ਪਹਿਲਾ ਸ੍ਰੀ ਅਖੰਡ ਪਾਠ ਸਾਹਿਬ ਹੈ ਜਿਹੜਾ ਇਲਾਹਾਬਾਦ ਦੀ ਧਰਤੀ ਤੇ ਹੋਇਆ। ਸੰਪੂਰਨ ਅਖੰਡ ਪਾਠ ਸਾਹਿਬ ਜਿਹੜਾ ਹੈ ਇਲਾਹਾਬਾਦ ਦੀ ਧਰਤੀ ਤੇ ਪਰਾਗ ਰਾਜ ਸੰਪੂਰਨ ਹੋਇਆ। ਉੱਥੇ ਪੁੰਨ ਦਾਨ ਲੰਗਰ ਲਾਏ ਗਏ ਸੰਗਤਾਂ ਦੇ ਵਾਸਤੇ, ਸੰਗਤਾਂ ਦੀ ਸੇਵਾ ਕੀਤੀ ਗਈ ਤੇ ਸਾਰੀ ਸੰਗਤ ਨੇ ਵੀ ਰਲ ਮਿਲ ਕੇ ਅਰਦਾਸ ਕੀਤੀ ਕਿ ਮਹਾਰਾਜ ਜੀ ਕਿਰਪਾ ਕਰੋ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਘਰ ਦੇ ਵਿੱਚ ਸੁਪੁੱਤਰ ਆਵੇ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਗੱਦੀ ਦਾ ਵਾਰਸ ਆਵੇ। ਤਾਂ ਕਲਗੀਧਰ ਪਿਤਾ ਜੀ ਨੇ ਆਪਣੀ ਬਚਿੱਤਰ ਨਾਟਕ ਦੇ ਵਿੱਚ ਇਹ ਗੱਲ ਲਿਖੀ ਹੈ। ਹੁਣ ਦੇਖੋ, ਬਚਿੱਤਰ ਨਾਟਕ ਹੈ ਨਾ ਜਿਹੜਾ, ਮਹਾਰਾਜ ਦਾ ਜੀਵਨ ਵੀ ਵਿਚਿੱਤਰ ਹੀ ਹੈ। ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ ਕਿ 42 ਕੁ ਸਾਲ ਦੀ ਉਮਰ ਹੈ ਮਹਾਰਾਜ ਜੀ ਦੀ, 42 ਸਾਲ। ਤੇ ਜਦੋਂ ਆਪਾਂ ਮਹਾਰਾਜ ਦੇ ਜੀਵਨ ਦੀਆਂ ਘਟਨਾਵਾਂ ਪੜ੍ਹਦੇ ਸੁਣਦੇ ਹਾਂ, ਕੌਤਕ, ਤਾਂ ਉਹ ਵੀ ਵਿਚਿੱਤਰ ਹੀ ਨੇ ਨਾ। ਕੌਣ ਪੁੱਤਰ ਹੈ ਜਿਹੜਾ 9 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਨੂੰ ਤੋਰ ਦੇਵੇਗਾ ਵੀ ਪਿਤਾ ਜੀ ਤੁਸੀਂ ਚਲੇ ਜਾਓ, ਤੁਹਾਡੇ ਵਰਗਾ, ਤੁਹਾਡੇ ਤੋਂ ਵੱਡਾ ਕੋਈ ਸੰਤ ਹੋ ਸਕਦਾ? ਤੋਰਦਾ ਕੋਈ ਸਿਰ ਦੇਣ ਵਾਸਤੇ? ਵੀ ਪਤਾ ਕਿ ਵਾਪਸ ਤਾਂ ਆਉਣਾ ਹੀ ਨਹੀਂ। ਵਿਚਿੱਤਰ ਹੀ ਹੈ ਨਾ ਜੀਵਨ ਮਹਾਰਾਜ ਜੀ ਦਾ, ਵਿਚਿੱਤਰ ਜੀਵਨ ਹੈ ਸਤਿਗੁਰਾਂ ਦਾ। ਕੌਣ ਪਿਤਾ ਹੈ ਜਿਹੜਾ ਆਪਣੇ ਸਾਹਮਣੇ ਆਪਣੇ ਪੁੱਤਰਾਂ ਨੂੰ ਸ਼ਸਤਰ ਬਸਤਰ ਤਿਆਰ ਕਰਕੇ ਸਜਾ ਕੇ ਤੋਰ ਦੇਵੇ ਵੀ ਜਾਓ ਜੰਗ 'ਚ ਚਲੇ ਜਾਓ? ਇਹ ਕਵੇ ਜਿਵੇਂ ਲਿਖਿਆ, ਹਮਨੇ ਹੀ ਕਹਾ ਸਾ ਪਿਤਾ ਕੋ ਧਰਮ ਦੀਜੈ, ਜਾਨ ਦੀਜੈ ਧਰਮ ਪਰ। ਵੀ ਅਸੀਂ ਕਿਹਾ ਸੀ ਕਿ ਪਿਤਾ ਨੂੰ ਕਿ ਪਿਤਾ ਜੀ ਜਾਓ ਧਰਮ ਦੀ ਖਾਤਰ ਆਪਣੀ ਜਾਨ ਦੇ ਦਿਓ, ਤੇ ਬੇਟਾ ਤੁਹਾਨੂੰ ਵੀ ਅਸੀਂ ਕਹਿੰਦੇ ਹਾਂ ਕਿ ਜਾਓ ਧਰਮ ਦੀ ਖਾਤਰ ਲੜ ਕੇ ਸ਼ਹੀਦ ਹੋ ਜਾਓ, ਸ਼ਹਾਦਤ ਦਾ ਜਾਮ ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਬਖਸ਼ੇ। ਹੈ ਦੁਨੀਆ ਵਿੱਚ ਕੋਈ ਇਹੋ ਜਿਹਾ ਪਿਤਾ? ਹੈ ਵਿਚਿੱਤਰ ਜੀਵਨ ਹੀ ਹੈ ਨਾ ਮਹਾਰਾਜ ਜੀ ਦਾ। ਤੇ ਉੱਥੇ ਮਹਾਰਾਜ ਜੀ ਨੇ ਜ਼ਿਕਰ ਕੀਤਾ ਵੀ ਜਬ ਹੀ ਜਾਤ ਤ੍ਰਿਬੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ। ਵੀ ਜਦੋਂ ਅਸੀਂ ਤ੍ਰਿਬੇਣੀ, ਪਰਾਗ ਰਾਜ, ਉੱਥੇ ਤਿੰਨਾਂ ਨਦੀਆਂ ਦਾ ਸੰਗਮ ਮੰਨਿਆ ਜਾਂਦਾ। ਤੇ ਮਹਾਰਾਜ ਜੀ ਦੇ ਜਾਣ ਦਾ ਕਾਰਨ ਸਿੱਖੀ ਦਾ ਪ੍ਰਚਾਰ। ਮਹਾਰਾਜ ਜੀ ਦੇ ਜਾਣ ਦਾ ਕਾਰਨ ਕਿ ਜਿਹੜਾ ਔਰੰਗਜ਼ੇਬ ਸੀ ਨਾ ਉਸ ਸਮੇਂ, ਔਰੰਗਜ਼ੇਬ ਜਿਹੜਾ ਸੀ ਉਹ ਬਹੁਤ ਜ਼ੁਲਮ ਕਰ ਰਿਹਾ ਸੀ। ਉਹਨੇ ਦੇਖੋ ਜ਼ੁਲਮ ਕਰਕੇ ਹੀ ਰਾਜ ਪ੍ਰਾਪਤ ਕੀਤਾ। ਉਹਨੇ ਆਪਣੇ ਪਿਤਾ ਨੂੰ ਕੈਦ ਕੀਤਾ, ਆਪਣੇ ਭਰਾ ਦਾਰਾ ਸ਼ਿਕੋਹ ਨੂੰ ਮਾਰਿਆ, ਉਹਦਾ ਭਰਾ ਸੀ ਸੁੱਜਾ ਉਹਨੂੰ ਮਾਰਿਆ, ਮੁਰਾਦ ਬਖਸ਼ ਨੂੰ ਮਾਰਿਆ, ਤੇ ਹੋਰ ਬਹੁਤ ਸਾਰੇ ਕਤਲ ਕਰਕੇ, ਪਾਪ ਕਰਕੇ ਉਹ ਦਿੱਲੀ ਦੇ ਤਖਤ ਤੇ ਬੈਠਾ। ਉਹਨੇ ਆਪਣਾ ਇਸਲਾਮ ਕਾਇਮ ਕੀਤਾ, ਰਾਜ ਭਾਗ ਕਾਇਮ ਕੀਤਾ ਉਹਨੇ। ਤੇ ਜਦੋਂ ਉਹਨੇ ਰਾਜ ਭਾਗ ਕਾਇਮ ਕੀਤਾ ਤੇ ਉਹਦੇ ਮਨ ਵਿੱਚ ਆਇਆ ਵੀ ਸਾਰੇ ਕਿਤੇ ਜਿਹੜਾ ਨਾ ਇਸਲਾਮ ਹੀ ਹੋਵੇ, ਇਸਲਾਮ ਨੂੰ ਮੰਨਣ ਵਾਲੇ ਲੋਕ।